ਮੈਂ ਆਪਦੇ ਵੱਲੋਂ ਫਰਜ ਨਭਾਇਆ ਮੈਂ ਕੇਂਦਰਾ ਵਾਲੇ ਨੂੰ ਬੁਲਾਇਆ ਨਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸੈਂਤੀ ਬਣ ਗਈ ਕਈ ਤੇ ਨਹੀਂ ਬਣੀ ਹੁਣ ਕੀ ਕਰ ਰਿਹਾ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆ ਜਾਓ ਕੱਲ ਨੂੰ ਆ ਜਾਓ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ ਉਥੇ ਏਡੇ ਏਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ जायਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਡਰ ਨਾ ਬਣਾਓ ਬਾਡਰ ਬਣਾਤਾ ਹੁਣ ਉਹ ਉਹ ਨੀ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹ ਨੀ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾਂ ਮੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਰਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹੱਕ ਹੈ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਬਾਅਦ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ ਇੰਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਹਾਂ ਅਰਵਿੰਨ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਹਾਂ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਹਨਾਂ ਦਾ ਬਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ